ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਕਰਦੇ ਹਾਂ ਜੀ ਤੁਹਾਡੇ ਨਾਲ ਅੱਜ ਦਾ ਬਲੌਗ ਸ਼ੁਰੂ। ਤੇ ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕਵੈਸਟ ਆ, ਹੱਥ ਬੰਨ੍ਹ ਕੇ ਰਿਕਵੈਸਟ ਆ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਜੀ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਆਪਣਾ vlog ਸ਼ੁਰੂ ਕਰਦੇ ਕਰਦੇ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਅੱਜ ਤੁਹਾਨੂੰ ਮੰਮੀ ਦੇ ਸੁਣਾਉਣੇ ਦੋ ਚਾਰ ਗੱਲਾਂ ਬਾਤਾਂ। ਤੇ ਅੱਜ ਮੰਮੀ ਬਹੁਤ ਖੁਸ਼ ਆ ਗਈ ਬਸ। ਤੇ ਆਪਾਂ ਮੰਮੀ ਨੂੰ ਦਿਖਾਉਣੇ ਆ ਤੁਹਾਨੂੰ, ਮੰਮੀ ਨਾਲ ਕਰਾਉਣੇ ਆ ਗੱਲਬਾਤ। ਤੇ ਗੁਰਸ਼ਰਨ ਜੀ ਆਪਣਾ ਟਿਊਸ਼ਨ ਤੇ ਚਲਿਆ ਗਿਆ। ਤੇ ਦਿਖਾਉਣੇ ਮੰਮੀ ਦੇ ਤੁਹਾਨੂੰ ਰਿਐਕਸ਼ਨ ਕੀ ਨੇ। ਲਓ ਜੀ,
ਹੈਲੋ ਕਹਿੰਦੀ, ਮੈਂ ਕਿਹਾ ਵੀ ਲੋਹਾ ਕਰੇ ਵੀ ਪਤਾ ਲੱਗ ਜਾਂਦਾ।
ਆ ਗਿਆ ਚਾਰ ਆ ਗਿਆ ਹੈ। ਤੇ ਇੱਧਰ ਮੰਮੀ ਸਬਜ਼ੀ ਕੱਟਣ ਲੱਗ ਗਏ। ਗਾਜਰਾਂ ਆਪਣੇ ਵਧੀਆ ਹੋਈਆਂ ਪਈਆਂ ਨੇ ਹੁਣ ਤਾਂ, ਹੁਣ ਤਾਂ ਬਸ ਗਲਦੀਆਂ ਜਿਹੀਆਂ ਸ਼ੁਰੂ ਹੋਈ ਜਾਂਦੀਆਂ ਨੇ।
ਗੱਲ ਤੇਰੀ ਸਬਜ਼ੀ ਵਧੀਆ ਬਣਦੀ ਹੈ।
ਗਾਜਰਾਂ ਦੀ ਸਬਜ਼ੀ ਬਾਹਲੀ ਸਵਾਦ ਆ। ਹਾਂ, ਉਹ ਦੇਖੀ ਕਿਵੇਂ ਮੱਝ ਵਾਂਗੂ ਖਿੱਚੀ ਜਾਂਦੀ ਆ, ਦੇਖ ਲੈ ਜੋ- ਜ਼ੋਰ ਦੇਖ ਕਿੰਨੀ ਆ ਜਾਨ ਇਹ ਚ, ਕੁੱਤੀ ਚ।
ਚਾਹ ਬਣਾ, ਚਾਹ ਹੋਈ।
ਹਮ, ਬਾਥਰੂਮ ਜਾਣਾ ਹੁਣ। ਹੁਣ ਤਾਂ ਗੋਭੀ ਵੀ ਨਿਸਰੀ ਜਾਂਦੀ ਆ ਹਨਾ, ਬਾਹਲੀ ਸਾਰੀ ਉਹ ਹੋਈ ਪਈ ਆ।
ਹੋਰ ਵਧੀਆ ਫੁੱਲ ਤਾਂ ਹੋਣੇ ਨੀ, ਹੁਣ ਤਾਂ ਦੂਰੋਂ ਰਹਿ ਗਏ ਹਨਾ।
ਹਾਂ, ਬਸ ਹੁਣ ਤਾਂ ਉਹ ਆ ਵਧੀਆ ਹੈਗੇ ਨੇ, ਥੋੜ੍ਹੇ ਜਿਹੇ ਰਹਿ ਗਏ। ਮੈਂ ਬਸ ਜਿਹੜੇ ਨਿਸਰੇ ਜਿਹੇ ਹੁੰਦੇ ਨੇ ਉਹ ਤੋੜ ਲਿਆਉਣੇ ਹੁੰਦੇ ਆਗੇ।
ਹੂੰ।
ਹੁਣ ਤਾਂ ਮੰਮੀ ਨੂੰ ਵਿਆਹ ਆ ਗਿਆ ਜੀ, ਹੁਣ ਆਪਾਂ ਨੂੰ ਵਿਆਹ ਆ ਜੂ ਬਸ। ਦੇਖੋ ਇੱਕ ਅੱਧਾ ਦਿਨ ਚ ਚਿੱਠੀ ਪੱਤਰ ਆ ਜਾਊਗਾ, ਫਿਰ ਤੁਹਾਨੂੰ ਦਿਖਾਵਾਂਗੇ ਵਿਆਹ ਦੇ vlog ਹਨਾ।
ਮਸਾਂ ਰੱਬ ਨੇ ਵਧੀਆ ਮੌਕਾ ਲਿਆਂਦਾ ਹੈਗਾ, ਰੱਬ ਨੇ ਵਧੀਆ।
ਹੋਰ
ਚੱਲ ਮਹਾਰਾਜ ਇਹ ਜਿਹੇ ਵਿਹਾਰ ਤਾਂ ਸਭ ਦੇ ਕਰੇ।
ਹਮ, ਇਹੋ ਜਿਹੇ ਖਰਚੇ ਤਾਂ ਹੁੰਦੇ ਰਹਿਣ।
ਹਾਂ ਚੱਲ
ਹਮ,
ਪੇਕਿਆਂ ਦਾ ਚਾਅ ਵੱਡਾ ਹੁੰਦਾ ਹੈਗਾ।
ਮੰਮੀ ਦੇ ਪੇਕੇ।
ਮੈਂ ਮੈਂ ਜਮਾਂ ਬੁੜੇ ਹੋਏ ਪਿਆ, ਫੇਰ ਵੀ ਪੇਕਿਆਂ ਦਾ ਦੇਖ ਲੈ ਉਹ ਹੁੰਦਾ ਸਤਿਕਾਰ ਵੱਡਾ। ਪਹਿਲਾਂ ਹੀ ਭਾਜੀ ਦੇ ਜਾਣਗੇ, ਪਹਿਲਾਂ ਹੀ ਲੀੜਾ ਕੱਪੜਾ ਤੇ ਪੈਲਸ ਦਾ ਵਿਆਹ ਕਰ ਲੈਣਗੇ।
ਵਿਆਹ 'ਚ ਨਰਾਸੇ ਹੋ ਕੇ, ਵਿਆਹ 'ਚੋਂ ਨਰਾਸੇ ਹੋ ਕੇ ਆ ਜਾਂਗੇ, ਫਿਰ ਉਦੋਂ ਲੱਡੂ ਮੁੱਕ ਜਾਣਗੇ।
ਕੱਲਾ ਬੱਚਾ ਹੈ।
ਇਹ ਨਵਾਂ ਉਹ ਕਰ ਲਿਆ ਹਨਾ ਬਸ।
ਹੋਰ ਰਿਵਾਜ ਤੋਰਤਾ ਬਸ, ਐਂ ਚੱਲਦਾ ਹੁਣ ਰਿਵਾਜ ਹੀ। ਲੀੜਾ ਕੱਪੜਾ ਪਹਿਲਾਂ ਅਗਲਾ ਸੁਖਾਲਾ ਹੋ ਜਾਂਦਾ ਪੈਲਸ ਵੇਲੇ ਨੂੰ ਵਿਆਹ ਦੇਖਣ ਨੂੰ।
ਹੂੰ।
ਘਰ ਦਾ ਪਰਿਵਾਰ ਪਹਿਲਾਂ ਪਹਿਲਾਂ ਸਾਰਾ ਕੁਛ ਨਿਬੇੜ ਦਾਂਗੇ। ਵਧੀਆ ਹੋ ਗਿਆ ਚੱਲ।
ਤੇ ਅੱਜ ਅੱਜ ਆਉਣਾ ਸੀ, ਅੱਜ ਉਹ ਪਿਛਲੇ ਸਾਰੇ ਰਿਸ਼ਤੇਦਾਰਾਂ 'ਚ ਕਾਰਡ ਫੇਰ ਕੇ ਆਏ ਨੇ ਤੇ ਕੱਲ੍ਹ ਨੂੰ ਸਾਡੇ ਕਾਰਡ ਆ ਜਾਊਗਾ। ਤੇ ਬਾਹਲੀ ਖੁਸ਼ੀ ਹੋਈ ਆ ਮੈਨੂੰ ਤਾਂ, ਚਾਅ ਇੰਨਾ ਚੜ੍ਹਿਆ, ਗਿੱਠ ਗਿੱਠ ਘਰ ਧਰਤੀ ਤੇ ਲਾਲੀ ਚੜ੍ਹ ਗਈ, ਇੰਨਾ ਚਾਅ ਚੜ੍ਹਿਆ ਅੱਜ ਮੇਰੇ ਘਰ ਪੇਕਿਆਂ ਦੇ ਘਰੇ ਖੁਸ਼ੀ ਦਾ। ਸ਼ੁਕਰ ਆ ਮਾਲਕ ਵਧੀਆ ਸੁੱਧ ਵਿਆਹ ਕਰਦੇ, ਕੱਲਾ ਜਵਾਕ ਹੈ ਸਾਡੇ ਘਰ ਵਿੱਚ, ਮਹਾਰਾਜ ਜੀਵੇ ਨਾ ਬੱਤੀਆਂ ਲਾਵੇ। ਮੇਰੇ ਭਾਈ ਦੇ ਪੋਤੇ ਦਾ ਵਿਆਹ ਹੈਗਾ ਤੇ ਮੈਨੂੰ ਲੱਖ ਲੱਖ ਖੁਸ਼ੀ ਹੋਈ ਪਈ ਅੱਜ ਬੇ ਜ਼ਿਆਦਾ। ਸ਼ੁਕਰ ਆ ਮਾਲਕ ਆਹ ਦਿਨ ਸਭ ਤੇ ਲਿਆਵੇ। ਸਵੇਰੇ ਕਾਰਡ ਆ ਜਾਊਗਾ ਤੇ ਅੱਜ ਪਿੱਛੇ ਸਾਰੇ ਕਾਰਡ ਫੇਰੇ ਨੇ, ਸਵੇਰੇ ਪੱਖੋ ਕਲਾਂ ਚ ਮੇਰੇ ਕੋਲ ਆ ਜਾਊ।
ਜੇ ਸਵੇਰੇ ਨਾ ਆਏ, ਅਗਲੇ ਦਿਨ ਆ ਗਏ ਮੰਮੀ
ਆਉਣਗੇ
ਹੈ ਆਉਣਗੇ?
ਆਉਣਗੇ ਆਉਣ ਆਉਣਗੇ।
ਅਸੀਂ ਪਤਾ ਅੱਜ ਹੀ ਆ ਜਾਣਾ ਹੈ। ਅਸੀਂ ਪਤਾ ਅੱਜ ਹੀ ਆ ਜਾਣਾ, ਹਜੇ ਤਾਂ ਟਾਈਮ ਪਿਆ ਹੈਗਾ।
ਐ ਨਹੀਂ ਪਤਾ ਵੀ ਹੁਣ ਆ ਜਾਣ, ਵੀ ਟਾਈਮ ਵੀ ਪਿਆ ਗਾ ਤੇ ਸਵੇਰੇ ਤਾਂ ਲਾਜ਼ਮੀ ਆਉਣਗੇ।
ਹੂੰ ਆਪਣੇ ਉਧਰਲੀ ਸਾਈਡ ਫਿਰ ਕਈ ਰਿਸ਼ਤੇਦਾਰੀਆਂ ਹੋ ਗਈਆਂ ਨਾ, ਕੋਟ ਦੁੰਨੇ ਹੋ ਗਏ।
ਰਿਸ਼ਤੇਦਾਰੀਆਂ ਪਿੱਛੇ ਬਾਹਲੀਆਂ ਉੱਧਰ
ਹੂੰ ਹੂੰ
ਤੇ ਕੋਟ ਦੁੰਨੇ, ਦੋ ਤਿੰਨ ਕੋਟ ਦੁੰਨੇ ਹੋ ਗਈਆਂ, ਫਿਰ ਬੁੱਗਰੀ ਹੋ ਗਈਆਂ, ਲੋਹਾ ਖੜੇ ਹੋ ਗਈਆਂ। ਇਹ ਪਿੰਡਾਂ 'ਚ ਜਾ ਕੇ ਫੇਰ ਆਪਣੇ ਕੋਲੇ ਅੱਜ ਉਹਨਾਂ ਨੂੰ ਲੇਟ ਲੱਗ ਗਿਆ, ਸਵੇਰੇ ਆ ਜੂਗਾ ਘਰ।
ਕਿਹੋ ਜਿਹਾ ਸੂਟ ਸਮਾਏਂਗੀ ਹੁਣ ਫਿਰ? ਸੂਟ ਕਿਹੋ ਜਿਹਾ ਸਮਾਏਂਗੀ?
ਸੂਟ ਬਥੇਰਾ ਕਢਾਈ ਵਾਲਾ ਹੀ ਪਾਉਂਗੀ ਮੈਂ ਵੀ ਅੱਜ, ਹੁਣ ਕਢਾਈ ਵਾਲਾ ਹੀ ਸੂਟ ਚੱਲਣਗੇ,
ਕਢਾਈ ਭਾਈ ਪਹਿਲਾਂ ਤਾਂ ਵਿਚਾਰੀ ਨੇ ਕਹਿੰਦੀ ਮੈਂ ਉਹ ਪਾ ਗਈ, ਹੁਣ ਤਾਂ ਕਢਾਈ ਵਾਲਾ ਸਮਾਊਂ ਕਹਿੰਦੀ ਮੈਂ। ਹੈ ਚੱਲ
ਕਢਾਈ ਵਾਲਾ ਸਮਾਊਂ। ਹੁਣ ਤਾਂ ਇੰਨੀ ਖੁਸ਼ੀ ਹੋਈ ਪਈ ਆ ਮੈਨੂੰ, ਮਹਾਰਾਜ ਨੇ ਮਸਾਂ ਦਿਨ ਲਿਆਂਦੇ ਨੇ,
ਕਿੰਨੇ ਕਿੰਨੇ ਦਿਨ ਰਹਿ ਗਏ ਅੱਜ?
ਬਸ ਆ ਗਿਆ ਹੁਣ ਤਾਂ ਸੁੱਖ ਨਾਲ।
ਹੂੰ ਬਾਰਾਂ ਤੇਰਾਂ ਬਾਰਾਂ ਤੇਰਾਂ ਦਿਨ ਹੋਣਗੇ।
ਬਾਰਾਂ ਤੇਰਾਂ ਦਿਨ ਹੀ ਰਹਿ ਗਏ ਬਸ ਵਿਆਹ 'ਚ, ਹੁਣ ਤਾਂ ਸੁੱਖ ਨਾਲ ਆ ਗਿਆ,
ਹਾਂ ਚੱਲ ਇਹੋ ਜਿਹੇ ਦਿਨ ਤਾਂ ਪ੍ਰਮਾਤਮਾ ਲਿਆਵੇ ਸਭ ਤੇ, ਹਨਾ।
ਸੁੱਖ ਨਾਲ ਆ ਗਿਆ ਵਿਹਲੀ ਰੁੱਤ ਦਾ, ਸੁੱਖ ਨਾਲ ਵਿਹਲੀ ਰੁੱਤ ਦਾ ਆ ਗਿਆ, ਵਾਹ ਹੀ ਸੋਹਣਾ ਦਿਨ।
ਹੋਰ ਧੁੱਪਾਂ ਵੀ ਲਾਉਣ ਲੱਗ ਗਿਆ ਰੱਬ ਹੁਣ ਤਾਂ, ਠੰਡ ਵੀ ਨਹੀਂ ਕਿਤੇ ਉਦੋਂ ਨੂੰ ਮੀਂਹ ਨਾ ਪਾਉਣ ਲੱਗ ਜੇ।
ਹਾਂ ਨਹੀਂ, ਮੀਂਹ ਨਹੀਂ ਪਾਉਂਦਾ ਰੱਬ, ਖੁਸ਼ੀਆਂ ਕਰੂਗਾ ਆਪਾਂ ਨੂੰ ਹੁਣ ਪੂਰੀਆਂ,
ਚਲ ਧੁੱਪਾਂ ਲੱਗਣ ਲੱਗ ਗਈਆਂ ਹੁਣ ਤਾਂ। ਪਹਿਲਾਂ ਕੱਲ੍ਹ ਤਾਂ ਬੱਦਲ ਜੇ, ਅੱਜ ਵੀ ਸਵੇਰੇ ਬੱਦਲ ਜੇ ਬਹੁਤ ਸੀ, ਤੇ ਹੁਣ ਤਾਂ ਧੁੱਪਾਂ ਜਿਹੀਆਂ ਲੱਗ ਗਈਆਂ ਵਧੀਆ ਪੈਣ। ਚੱਲ ਪਰਮਾਤਮਾ ਵਧੀਆ ਦਿਨ ਲਾਵੇ ਹਨਾ ਸਾਰਿਆਂ ਦੇ। ਬਿਹਾਰ ਨੇ ਆ ਰੁੱਤ 'ਚ ਬਹੁਤ ਵਿਆਹ ਹੁੰਦੇ ਨੇ।
ਤਾਂ ਰੱਬ ਖੁਸ਼ੀਆਂ ਕਰੇ ਸਭ ਨੂੰ, ਵਧੀਆ ਦਿਨ ਲਿਆਵੇ।
ਹਮ।
ਆਈ ਨਹੀਂ ਪਤਾ, ਹਜੇ ਟਾਈਮ ਪਿਆ ਬਹੁਤ।
ਕੱਲ ਨੂੰ ਆਉਣਗੇ।
ਬਸ ਸਵੇਰੇ ਤਾਂ ਆ ਹੀ ਜਾਣੇ ਨੇ। ਕੱਲ ਕੀ ਚਾਹ ਨਾ ਖਾਧਾ ਕੰਮ ਤੇ ਗਿਆ ਬਸ।
ਜਦੋਂ ਜਦੋਂ ਵਿਆਹ ਜਾਣਾ ਉਦੋਂ ਨੂੰ ਬਸ ਕਦੋਂ ਕਰ ਲਾਂਗੇ। ਜਸਵੀਰ ਕਹਿਣ ਲੱਗੀ ਅੱਜ, ਕਹਿੰਦੀ ਸਾਡੇ ਵੀ ਐਂ ਦੇ ਗਏ, ਕਹਿੰਦੀ ਪਹਿਲੀ ਭਾਜੀ ਦੇ ਗਏ ਨਾਲ ਹੀ ਕਾਰਡ ਦੇ।
ਪਹਿਲਾਂ ਦੇਣ ਲੱਗ ਆਵਾਜ਼ ਤੋੜਤਾ
ਹੂੰ।
ਫਿਰ ਅਗਲੇ ਨੂੰ ਪ੍ਰੋਗਰਾਮ ਤੇ ਔਖਾ ਹੁੰਦਾ, ਅਗਲਾ ਫਿਰ ਵਿਆਹ ਦੇਖੂਗਾ
ਫਿਰ।
ਹੋਰ ਫਿਰ ਉਹੀ ਗੱਲ ਆ, ਭਾਜੀ ਵਾਲੀ ਕੋਠੀ 'ਚ ਹੀ ਬੈਠੇ ਰਹਿੰਦੇ ਨੇ ਜਿਹੜੇ ਘਰ ਦੇ ਮੈਂਬਰ ਹੁੰਦੇ ਨੇ ਨਾ।
ਕਿ ਕੀ ਕਰੂਗਾ?
ਹੋਰ ਉਹ ਵਿਆਹ ਦੇਖਣੋਂ ਰਹਿ
ਹੂੰ।
ਉਹਨਾਂ ਦੀ ਵਿਆਹ ਹੁੰਦਾ, ਉਹੀ ਕੰਮਾਂ 'ਚ ਲੰਘ ਜਾਂਦਾ ਬਸ।
ਜਾਂਦਾ। ਤਾਂ ਹੀ ਤਾਂ ਸਮਾਨ ਛੱਡ ਕੇ ਗਏ ਨੇ, ਨੇ ਵਿਆਹ ਲਿਆ ਗਏ ਨਾ ਸਮਾਨ ਦੇ ਗਏ ਇਕੱਠਾ ਸਾਰਾ ਕੁਛ ਵਿਆਹ ਹੋ ਗਿਆ।
ਵੀ ਉਹੀ ਗੱਲ ਕਰਦੇ ਆਪਾਂ, ਫਿਰ ਅਗਲੇ ਦਾ ਉਹੀ ਪ੍ਰੋਗਰਾਮ ਹੁੰਦਾ, ਉਹੀ ਬਸ ਕਿਤੇ ਉੱਧਰ ਨਿਗਾਹ ਰੱਖ, ਬਾਹਲੇ ਪਾਸੇ ਹੋ ਜਾਂਦੀ ਨਿਗਾਹ ਫਿਰ ਵੀ ਕਿਹਨੂੰ ਭਾਜੀ ਬਾਗੀ, ਕਿਹਦਾ ਕੀ ਰਹਿ ਗਿਆ, ਕਿਸੇ ਦਾ ਡੱਬਾ ਤਾਂ ਨਹੀਂ ਰਹਿ ਗਿਆ, ਹੁਣ ਨਾਲ ਹੀ ਦਿੱਤੇ ਜਾਣਗੇ। ਮੁੜ ਕੇ ਟੈਨਸ਼ਨ ਚੱਕੀ ਜਾਂਦੀ ਆ, ਅਗਲਾ ਪ੍ਰੋਗਰਾਮ ਆਰਾਮ ਨਾਲ ਦੇਖਦਾ ਫਿਰ ਬੰਦਾ। ਕਿੱਥੇ ਹੁਣ ਉੱਧਰ ਹੀ ਸੁਰਤੀ ਰਹਿੰਦੀ ਆ, ਉਸ ਬਿਹਾਰਾਂ 'ਚ ਸੁਰਤੀ ਹੋ ਜਾਂਦਾ ਫਿਰ।
ਚਲੋ ਇੱਕ ਗੱਲੋਂ ਤਾਂ ਵਧੀਆ ਹੋ ਗਿਆ ਵਿਚਾਰੀ ਨੇ।
ਵਧ ਗਈ ਆ, ਉਹਦੇ ਨੂੰ ਹਾਜ਼ਮੇ ਕਰ ਲਾਂਗੇ, ਤਾਜ਼ੇ ਤਾਜ਼ੇ ਲੱਡੂ ਫੇਰ ਖਾਇਆ ਆਵਾਂਗੇ।
ਫਿਰ ਮੰਗ ਲਿਆਵਾਂਗੇ ਹੈ।
ਤਾਜ਼ਾ ਸਮਾਨ ਫੇਰ ਖਾ ਕੇ ਆਵਾਂਗੇ ਪੈਲਸ ਦਾ।
ਕਹਿ ਭਾਈ ਸਾਡੇ ਘਰ ਸਾਂਭਣ ਵਾਲੇ ਨੂੰ, ਜਿਹਨੂੰ ਘਰ ਸੰਭਾਵਾਂਗੇ।
ਉੱਦੇ ਨੂੰ ਘਰ ਸਾਂਭਣ ਵਾਲੇ ਨੂੰ ਕੀ, ਉੱਦੇ ਨੂੰ ਤਾਂ ਖਾ ਜਾਂਗੇ ਆਪਾਂ ਲੱਡੂ, ਜਿੱਦੇ ਨੂੰ ਘਰ ਸਾਂਭਣ ਵਾਲੇ ਨੇ ਆਉਣਾ।
ਪਹਿਲਾਂ ਹੀ ਦੇ ਆਵਾਂਗੇ ਉਹਨੂੰ ਸਿਰ ਵਿੱਚ, ਜਿਹੜੇ ਘਰ ਸਾਂਭਣਗੇ, ਪੁੱਛ ਕੇ ਵੀ ਭਾਈ ਘਰ ਸਾਂਭੋ, ਭਾਜੀ ਲਓ।
ਫੋਨ ਆ ਜਾਂਦਾ ਸਰਬੀ ਦਾ।
ਸੂਹੇ।
ਵੀਡੀਓ ਦਾ ਕਰਨ ਲੱਗੇ ਐਂਡ, ਮਿਲਾਂਗੇ ਜੀ ਨਿਊ ਜੇ ਬਲੌਗ ਦੇ ਨਾਲ ਤੁਹਾਨੂੰ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਹੁਣ ਲਾਉਣੇ ਆ ਸਬਜ਼ੀ ਨੂੰ ਤੜਕਾ। ਮੰਮੀ ਨੇ ਸਬਜ਼ੀ ਦਿੱਤੀ ਕੱਟ, ਤੇ ਬਾਕੀ ਗੁਰਸ਼ਰਨ ਦਾ ਵੀ ਟਾਈਮ ਹੋਇਆ ਪਿਆ ਹੈਗਾ, ਤੇ ਗੁਰ ਗੁਰਸ਼ਰਨ ਬਸ ਉਹਦੇ ਡੈਡੀ ਟਿਊਸ਼ਨ ਤੋਂ ਲੈਣ ਜਾਂਦੇ ਨੇ। ਤੇ ਆਪਾਂ ਕਰਦੇ ਹਾਂ ਘਰ ਦੇ ਕੰਮ ਕਾਜ, ਫਿਰ ਧਾਰਾਂ ਧੂਰਾਂ ਚੋਵਾਂਗੇ।
ਹੈਲੋ।
ਚਲੋ ਠੀਕ ਆ ਜੀ, ਬਾਏ।